ਪਤਰਕਾਰ ਦੋਸਤੋ ਅੱਜ ਕਿਸਾਨ ਪਮਨ ਚੰਡੀਗੜ੍ਹ ਵਿਖੇ ਸੰਯੁਕਤ ਕਿਸਾਨ ਮੋਰਚਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਡੈਲੀਗੇਸ਼ਨਸ ਦੀ ਆਪਸ ਚ ਇੱਕ ਲੰਮੀ ਚਰਚਾ ਜਿਹੜੀ ਉਹ ਹੋਈ ਹੈ ਇਹ ਚਰਚਾ ਇਕਤਾ ਦੇ ਖਾਤਰ ਪਹਿਲਾਂ ਤੋਂ ਚੱਲ ਰਹੀਆਂ ਮੀਟਿੰਗਾਂ ਦੀ ਕੰਟੀਨਿਊਟੀ ਦੇ ਵਿੱਚ ਹੈ ਲਗਾਤਾਰਤਾ ਦੇ ਵਿੱਚ ਅੱਜ ਦੀ ਮੀਟਿੰਗ 'ਚ ਅਸੀਂ ਇੱਕ ਪ੍ਰਸਤਾਵ ਜਿਹੜਾ ਇਕਤਾ ਮਤਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਡਿਸਕਸ਼ਨ ਦੇ ਪ੍ਰੋਸੈਸ 'ਚ ਸੀ ਪਹਿਲਾਂ ਹੀ ਜਿਹੜਾ ਮੋਗਾ ਰੈਜ਼ੋਲੂਸ਼ਨ ਸੀ ਉਹਦੀ ਕੰਟੀਨਿਊਟੀ 'ਚ ਪਿਛਲੀ ਮੀਟਿੰਗ 'ਚ ਕਿਸਾਨ ਮਜ਼ਦੂਰ ਮੋਰਚਾ ਦਾ ਇੱਕ ਉਸ ਦੇ ਸੰਬੰਧ 'ਚ ਇੱਕ ਮਤੇ ਸਾਡੇ ਕੋਲੇ ਆਇਆ ਸੀ ਉਸ ਦੀ ਚਰਚਾ ਨੂੰ ਅੱਗੇ ਵਧਾਉਂਦੇ ਹੋਏ ਅੱਜ ਇੱਕ ਹੋਰ ਪ੍ਰਸਤਾਵ ਦੇ ਉੱਪਰ ਅਸੀਂ ਗੱਲਬਾਤ ਕੀਤੀ ਹੈ ਮਤੇ ਦੇ ਉੱਪਰ ਗੱਲ ਕੀਤੀ ਹੈ ਇਸ ਗੱਲਬਾਤ 'ਚ ਅਸੀਂ ਕਾਫੀ ਡੂੰਗੀ ਚਰਚਾ ਇੱਕ ਦੂਜੇ ਦੀਆਂ ਪੋਜੀਸ਼ਨਾਂ ਨੂੰ ਸਮਝਣ ਲਈ ਲਗਾਤਾਰ ਬਣਾਈ ਹੈ ਜੋ ਚੀਜ਼ਾਂ ਸਾਹਮਣੇ ਆਈਆਂ ਨੇ ਉਸ 'ਚ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨੇ ਵੀ ਕਿਸਾਨ ਮਜ਼ਦੂਰ ਮੋਰਚਾ ਨੇ ਵੀ ਔਰ ਸੰਯੁਕਤ ਕਿਸਾਨ ਮੋਰਚਾ ਨੇ ਵੀ ਆਪਣੇ ਸਬੰਧਤ ਫਾਰਮਾਂ 'ਚ ਇਸ ਗੱਲ ਨੂੰ ਡਿਸਕਸ਼ਨ 'ਚ ਅੱਗੇ ਹੋਰ ਪਾਉਣਾ ਕਿਉਂਕਿ ਕਿਸਾਨ ਇਕਤਾ 'ਚ ਮੁੱਦਿਆਂ ਦੀ ਤੇ ਸੰਘਰਸ਼ ਦੇ ਮਾਮਲੇ 'ਚ ਸਾਰੀ ਸੇਧ ਦੇ ਮਾਮਲੇ 'ਚ ਓਰੀਐਂਟੇਸ਼ਨ ਦੇ ਮਾਮਲੇ 'ਚ ਇਸ ਗੱਲ ਦੇ ਉੱਪਰ ਅਸੀਂ ਚਾਹੁੰਦੇ ਹਾਂ ਕਿ ਪ੍ਰੋਪਰ ਨਤਾਰ ਕੇ ਇਕਤਾ ਸਿਰੇ ਚੜੇ ਉਸ ਗੱਲ ਲਈ ਸਾਰਿਆਂ ਨੇ ਜੋ ਵੀ ਅੱਜ ਅਸੀਂ ਇੱਕ ਅੰਡਰਸਟੈਂਡਿੰਗ ਦੂਜੇ ਦੀ ਹੋਰ ਸਮਝੀ ਹੈ ਉਸ ਨੂੰ ਆਪਣੇ ਆਪਣੇ ਫਾਰਮਾਂ 'ਚ ਜਾ ਕੇ ਚਰਚਾ 'ਚ ਲਿਆਉਣਾ ਔਰ ਉਹ ਚਰਚਾ ਕਰਨ ਤੋਂ ਬਾਅਦ ਅਸੀਂ ਇਸ ਨੂੰ ਕਿਸੇ ਨਤਾਰੇ ਤੇ ਜਿੰਨੂੰ ਕਹਿੰਦੇ ਜਿਸ ਦੀ ਤੁਸੀਂ ਬਹੁਤ ਸਮੇਂ ਤੋਂ ਡੀਬ ਕਰਦੇ ਆ ਜਿਸ ਵੀ ਸਿੱਟੇ ਤੇ ਪਹੁੰਚਣੀ ਹੋਈ ਉਹ ਅਗਲੀ ਮੀਟਿੰਗ 'ਚ ਲਾਜ਼ਮੀ ਤੌਰ ਤੇ ਪਹੁੰਚਣ ਵਾਲੇ ਪਾਸੇ ਨੂੰ ਦਿਸ਼ਾ ਲਾਉਗੀ ਉਹ ਮੀਟਿੰਗ ਅਸੀਂ ਆਪਸ 'ਚ ਵਿਚਾਰ ਚਰਚਾ ਜਦੋਂ ਸਾਰੇ ਆਪਣੇ ਆਪਣੇ ਫਾਰਮਾਂ 'ਚ ਕੰਪਲੀਟ ਕਰ ਲੈਣਗੇ ਸਹਿਮਤੀ ਨਾਲ ਜਿਵੇਂ ਪਹਿਲਾਂ ਅੱਜ ਦੀ ਮੀਟਿੰਗ ਰੱਖੀ ਉਸੇ ਤਰ੍ਹਾਂ ਮੀਟਿੰਗ ਰੱਖ ਕੇ ਅੱਗੇ ਵਿਚਾਰ ਕਰਾਂਗੇ ਉਗਰਾਹ ਜੀ ਉਗਰਾਹ ਅ ਪ੍ਰੈਸ ਸਾਡੇ ਸਾਥੀਆਂ ਨੂੰ ਧੰਨਵਾਦ ਤੁਹਾਡਾ ਤੁਸੀਂ ਬੜਾ ਸਮਾਂ ਇੰਤਜ਼ਾਰ ਕੀਤਾ ਹੈ ਸਾਡਾ ਅੱਜ ਬਹੁਤ ਲੰਮੀ ਚਰਚਾ ਤਿੰਨੇ ਫਾਰਮਾਂ ਦੀ ਹੋਈ ਹੈ ਅਸੀਂ ਪਹਿਲਾਂ ਵੀ ਜਿਹੜੀ ਚਰਚਾ ਕੀਤੀ ਹੈ ਪੰਜ ਛੇ ਮੀਟਿੰਗਾਂ ਚ ਉਹਦੇ ਵਿੱਚ ਜਿਹੜੀ ਮਕਮਲ ਏਕਤਾ ਦੀ ਗੱਲ ਹੁੰਦੀ ਹੈ। ਉਹਦੇ ਵਿੱਚ ਕਾਫੀ ਗੱਲਾਂ ਨੇ ਜਿਹੜੀਆਂ ਜੇ ਬਹੁਤ ਵਿਚਾਰਨ ਵਾਲੀਆਂ। ਇਸ ਕਰਕੇ ਅਸੀਂ ਇਸ ਛੱਟੇ ਤੇ ਪਹੁੰਚਿਆ ਵੀ ਮਕਮਲ ਏਕਤਾ ਵਾਲੀ ਗੱਲ ਅਜੇ ਸੰਭਵ ਨਹੀਂ ਹੈ। ਕਾਮਨ ਮਿਨਿਮਮ ਪ੍ਰੋਗਰਾਮ ਤੇ ਸਾਂਝੇ ਤਾਲਮੇਲ ਵਿੱਚ ਅਕਸ਼ਨਾ ਤੇ ਬਹੁਤ ਲੰਮੀ ਚਰਚਾ ਹੋਈ। ਕੁਝ ਗੱਲਾਂ ਤੇ ਕੁਝ ਸ਼ਬਦਾਂ ਤੇ ਲੈਣਾ ਤੇ ਕੁਝ ਸਾਡੇ ਲਿਖਤੀਆਂ ਦੇ ਵਿੱਚ ਫਰਕ ਪਾਉਣ ਵਾਲੇ ਨੇ ਜਿਹੜੀ ਸਤਿਆਂ ਦੇ ਵਿਚਾਰ ਕਿ ਆਉਣੇ ਨੇ ਅਸੀਂ ਵੀ ਵਿਚਾਰਾਂ ਦੇ ਜਿਹੜੇ ਕੁਝ ਹੰਡਾ ਨੇ ਨੋਟ ਕਰਾਏ ਨੇ ਉਹ ਵੀ ਵਿਚਾਰ ਕਿ ਆਉਣਗੇ ਇਹਦੇ ਵਾਸਤੇ ਸਮੇਂ ਦੀ ਲੋੜ ਹੈ ਕਿਉਂਕਿ ਕੋਈ ਵੀ ਇੱਥੇ ਜਥੇਬੰਦੀ ਨਹੀਂ ਜਿਹੜੀ ਇਸ ਤਰ੍ਹਾਂ ਦੀ ਕੋਈ ਪਾਵਰ ਲੈ ਕੇ ਆਈ ਹੋਵੇ ਜੂ ਇੱਥੇ ਉਹ ਫੈਸਲਾ ਕਰਕੇ ਜਾਵੇ ਇਹਨਾਂ ਪੋਜੀਸ਼ਨਾਂ ਨੂੰ ਨੋਟ ਕਰਕੇ ਆਪਣੇ ਫਾਰਮਾਂ ਦੇ ਵਿੱਚ ਫਿਰ ਆਪੋ ਆਪਣੀ ਜਥੇਬੰਦੀ ਵਿੱਚ ਵਿਚਾਰਨਾ ਹੁੰਦਾ ਹੈ ਕਾਫੀ ਲੰਮੇ ਪ੍ਰੋਸੈਸ ਦੀ ਲੋੜ ਪੈਂਦੀ ਹੈ ਤੁਸੀ ਕਿਉਂਕਿ ਬਹੁਤ ਮੀਟਿੰਗਾਂ ਤੋਂ ਤੁਸੀਂ ਲਗਾਤਾਰ ਆ ਰਹੇ ਹੋ ਤੁਸੀਂ ਕਹੋਗੇ ਵੀ ਕਿਸੇ ਸਿੱਟੇ ਤੇ ਨਹੀਂ ਪਹੁੰਚੇ ਸਤਿਮੁੱਚ ਇਹ ਹੈ ਇਸ ਤਰ੍ਹਾਂ ਔਖਾ ਹੁੰਦਾ ਇਹ ਕਿ ਸਿੱਟੇ ਤੇ ਪਹੁੰਚਣ ਵਾਸਤੇ ਕੱਲੀ ਕੱਲੀ ਗੱਲ ਸਾਥੀਆਂ ਨੇ ਪੁਆਇੰਟ ਸ਼ਬਦ ਫਿਕਰੇ ਮੰਗਾ ਨੋਟ ਕਰਾਈਆਂ ਅਸੀਂ ਉਹ ਸਾਰੀਆਂ ਮੰਗਾ ਜਿਹੜੀਆਂ ਸਾਡੇ ਵਿੱਚ ੜਿੱਕੇ ਬਣਦੀਆਂ ਨੇ ਬਈ ਸਾਡੀ ਇਕਤਾ ਦੇ ਵਿੱਚ ਫਿਲਹਾਲ ਅਸੀਂ ਉਹ ਪਾਸੇ ਛੱਡੀਆਂ ਹਾਂ ਉਸੇ ਪਾਸੇ ਛੱਡ ਕੇ ਦਾ ਮਤਲਬ ਸਿਰਫ ਇਹ ਹੈ ਵੀ ਸਾਡੀ ਕਾਮਨ ਮਿਨੀਮਮ ਇਕਤਾ ਸੰਭਵ ਹੈ ਅਸੀਂ ਉਹਦੇ ਵਾਸਤੇ ਪ੍ਰਾਲੇ ਕਰਾਂਗੇ ਕਾਮਨ ਮਿਨੀਮਮ ਇਕਤਾ ਬਣ ਜਾਂਦੀ ਹੈ ਫਿਰ ਵੱਡੀ ਇਕਤਾ ਵਾਸਤੇ ਜਿਹੜੀਆਂ ਗੱਲਾਂ ਇੱਕ ਢੇਕਾ ਨੇ ਉਹਨਾਂ ਤੇ ਵਿਚਾਰ ਚਰਚਾ ਹੋ ਕੇ ਅਸੀਂ ਵੱਡੀ ਇਕਤਾ ਵੱਲ ਨੂੰ ਵਧਾਂਗੇ ਕਿਉਂਕਿ ਇਕਤਾ ਦਾ ਪ੍ਰੋਸੈਸ ਇਹ ਹੈ ਉਹਨਾਂ ਸਾਰੀਆਂ ਮੰਗਾਂ ਦੇ ਵਿੱਚ ਜਿਨ੍ਹਾਂ ਤੇ ਸਾਥੀ ਸੰਘਰਸ਼ ਕਰ ਰਹੇ ਨੇ ਉਹ ਮੰਗਾਂ ਤੇ ਸਾਡਾ ਕਦੇ ਵਿਖਰੇਵੇਂ ਵਾਲੀ ਗੱਲ ਤਾਂ ਆਈ ਨਹੀਂ ਜੇ ਤੇ ਵਿਖਰੇਵੇਂ ਵਾਲੀ ਹੁੰਦੀ ਵੀ ਹੈ ਕੋਈ ਮੰਗ ਨੂੰ ਕਿਵੇਂ ਪਾਈਏ ਕਿਸ ਤਰ੍ਹਾਂ ਥਾਂ ਦੇਈਏ ਉਹ ਤਾਂ ਵੀ ਤੇ ਜਾਣਗੇ ਇਸ ਕਰਕੇ ਲੋੜ ਇਸ ਗੱਲ ਦੀ ਆ ਵੀ ਸਾਨੂੰ ਸਮਾਂ ਚਾਹੀਦਾ ਇਸ ਵਾਸਤੇ ਉਹ ਸਮਾਂ ਤਿੰਨਾ ਫਾਰਮਾ ਵਾਸਤੇ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਪੰਜ ਪੰਜ ਛੇ ਛੇ ਬੰਦੇ ਫਾਰਮਾ ਤੋਂ ਆਏ ਹੋਇਆ ਉਹ ਜਥੇਬੰਦੀਆਂ ਦੇ ਵਿੱਚ ਆਪਣੀਆਂ ਚੀਜ਼ਾਂ ਗੱਲ ਕਰਕੇ ਟਾਈਮ ਲੈ ਕੇ ਸਾਰੀ ਗੱਲ ਦੀ ਚਰਚਾ ਕਰਾਂਗੇ ਅਸੀਂ ਨੋਟ ਕਰਕੇ ਲੈ ਕੇ ਗਏ ਆ ਇਹਨਾਂ ਨੇ ਵੀ ਨੋਟ ਕੀਤੇ ਸਾਡੇ ਅੱਜ ਦੇ ਇਸ ਡੈਲੀਗੇਸ਼ਨ 'ਚ ਜੋਗਿੰਦਰ ਸਿੰਘ ਉਗਰਾਹਾ ਜੀ ਐਸਕੇਮ ਵੱਲੋਂ ਡਾਕਟਰ ਦਰਸ਼ਨਪਾਲ ਰਮਿੰਦਰ ਸਿੰਘ ਪਟਿਆਲਾ, ਕ੍ਰਿਸ਼ਨਾ ਪ੍ਰਸਾਦ ਜੀ, ਹਰਿੰਦਰ ਸਿੰਘ ਲਖਵਾਲ ਜੀ, ਮੁਕੇਸ਼ ਚੰਦਰ ਜੀ, ਝੰਡਾ ਸਿੰਘ ਜੇਠੂਕੇ ਜੀ ਤੇ ਜੰਗਵੀਰ ਸਿੰਘ ਸ਼ੋਹਾਨ ਸ਼ਾਮਲ ਸੀ। ਲਖਵਾਲ ਪਾ ਜੀ ਆਖਰੀ ਗੱਲ ਕਹਿਣਗੇ। ਉਸ ਤੋਂ ਬਾਅਦ ਜੋ ਅਸੀਂ ਮੰਚ ਦੂਜੇ ਸਾਥੀਆਂ ਦੇ ਕੋਲ ਅਸੀਂ ਬੜੇ ਸਤਿਮਾਨ ਦੇ ਨਾਲ ਅਸੀਂ ਤਿੰਨੇ ਹੀ ਫੋਰਮਾਂ ਇਕੱਠੀਆਂ ਹੋਈਆਂ। ਲੰਮੀ ਡਿਸਕਸ਼ਨ ਹੋਈ ਆ। ਤਿੰਨੇ ਹੀ ਫੋਰਮਾਂ ਜਿਹੜੀਆਂ ਚਾਹੁੰਦੀਆਂ ਇਕਤਾ ਲਈ ਤਿੰਨੇ ਸਹਿਰਦ ਨੇ ਸਿਰ ਜੋੜ ਕੇ ਬੈਠੇ ਆ। ਉਰੇ ਦਿਨਾਂ ਸਾਨੂੰ ਲੱਗਦਾ ਵੀ ਅਗਲੀ ਮੀਟਿੰਗ ਦੇ ਵਿੱਚ ਜਿਹੜੇ ਨਿੱਕੇ ਮੋਟੀਆਂ ਸਾਡੇ ਆ ਕੱਢਣ ਵਾਲੀਆਂ ਗੱਲਾਂ ਨੇ ਉਹ ਅਸੀਂ ਦੂਰ ਕਰਕੇ ਇਹਦੇ ਏਕਤਾ ਵੱਲ ਨੂੰ ਅਸੀਂ ਵਧ ਜਾਵਾਂਗੇ ਦੂਸਰਾ ਅਸੀਂ 5 ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸਾਡਾ ਜਿਉਂਦਾ ਤਿਉਂ ਕਾਇਮ ਆ ਪੰਜਾਬ ਸਰਕਾਰ ਨੇ ਭਾਵੇਂ ਉਹ ਮਤਾ ਪਾ ਕੇ ਵਾਪਸ ਲੈ ਲਿਆ ਖੇਤੀਬਾੜੀ ਖਰੜਾ ਦਾ ਪਰ ਦੂਜੀਆਂ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਉਹ ਸਾਡੀਆਂ ਜਿਉਂਦੀਆਂ ਤਿਉਂ ਕਾਇਮ ਨੇ ਇਹ ਸਾਰੇ ਇੰਡੀਆ ਲੈਵਲ ਦਾ ਜਿਹੜਾ ਫੈਸਲਾ ਉਹਦੇ ਲਈ ਅਸੀਂ ਪੂਰੀ ਤਿਆਰੀ ਲੱਗੀ ਹੋਈਆਂ ਦੇ ਪੂਰੀ ਤਿਆਰੀ ਦੇ ਨਾਲ ਅਸੀਂ ਚੰਡੀਗੜ੍ਹ ਆਵਾਂਗੇ ਬਿਕੋਜ਼ ਪ੍ਰਪੋਜ਼ਲ ਕਿ ਨਾਲ ਰੱਖਿਆ ਨਵਾਂ ਕੋ ਪ੍ਰਪੋਜ਼ਲ ਜ਼ਿਕਰ ਹੋ ਰਿਹਾ ਸੀ ਅੰਦਰ ਕਿਹੜਾ ਪ੍ਰਪੋਜ਼ਲ ਤੁਸੀਂ ਦੋਆ ਮੀਟਿੰਗ ਹੋਈ ਹੈ ਦੇਖੋ ਇਹ ਹਲੇ ਇੰਟਰਨਲ ਡਿਸਕਸ਼ਨ ਦਾ ਸਵਾਲ ਹੈ ਜਦੋਂ ਇਹ ਸਾਡਾ ਡਰਾਫਟ ਮੁਕੰਮਲ ਹੋ ਜਾਊਗਾ ਤੁਹਾਡੇ ਸਾਹਮਣੇ ਬਿਲਕੁਲ ਆ ਜਾਊਗਾ ਤਾਂ ਹੀ ਮੈਂ ਕਿਹਾ ਕਿ ਕੁਝ ਚੀਜ਼ਾਂ ਅਸੀਂ ਕੰਟੀਨਿਊਟੀ 'ਚ ਚੀਜ਼ਾਂ ਚਲਾ ਰਹੇ ਹਾਂ ਪਹਿਲੀ ਮੀਟਿੰਗ 'ਚ ਮਿਲੇ ਸੀ ਮੂਗਰ ਰੈਜ਼ੋਲੂਸ਼ਨ ਸੀ ਉਸ ਦਾ ਅਨਸਾਥੀਆਂ ਨੇ ਅਨਸਰ ਕੀਤਾ ਕਿਸਾਨ ਮਜ਼ਦੂਰ ਮੋਰਚਾ ਨੇ ਅਸੀਂ ਉਹ ਵੀ ਡਿਸਕਸ ਕੀਤਾ ਉਸ ਦੀ ਰੌਸ਼ਨੀ ਚ ਅੱਜ ਕੁਝ ਚੀਜ਼ ਰੱਖੀ ਹੈ ਉਹਨਾਂ ਨੇ ਟਾਈਮ ਲਿੱਤਾ ਤੁਹਾਡੇ ਸਾਹਮਣੇ ਸੀ ਡਿਸਕਸ਼ਨ ਕੀਤੀ ਪਰ ਜਿਸ ਤਰ੍ਹਾਂ ਦੀ ਇਹ ਸਾਰੀਆਂ ਚੀਜ਼ਾਂ ਨੇ ਇਹਨਾਂ ਨੂੰ ਟਾਈਮ ਚਾਹੀਦਾ ਹਰ ਇੱਕ ਨੇ ਆਪਣੇ ਆਪਣੇ ਫੋਰਮ ਚ ਉਹਨਾਂ ਨੇ ਡਿਸਕਸ਼ਨ ਤੋਂ ਬਾਅਦ ਕੋਈ ਸਾਨੂੰ ਪੋਜੀਸ਼ਨ ਰੱਖੀ ਹੈ ਅਸੀਂ 6 ਮੈਂਬਰ ਕਮੇਟੀ ਆਪਣੇ ਫੋਰਮ ਚ ਜਾ ਕੇ ਇਹ ਪੋਜੀਸ਼ਨ ਤੇ ਸਾਨੂੰ ਰਾਏ ਲੈਣੀ ਪੈਣੀ ਹੈ ਸਰ ਦੀ ਕਿਉਂਕਿ ਇਹ ਡੈਮੋਕਰੈਟਿਕ ਪ੍ਰੋਸੈਸ ਹੈ ਤੋਂ ਇਸ ਡੈਮੋਕਰੈਟਿਕ ਪ੍ਰੋਸੈਸ ਨੂੰ ਲੰਘ ਕੇ ਅਸੀਂ ਚੀਜ਼ਾਂ ਅੱਗੇ ਨਹੀਂ ਵਧਾ ਸਕਦੇ ਉਹਨਾਂ ਨੇ ਆਪਣੇ ਫੋਰਮ ਚ ਚੀਜ਼ਾਂ ਵਿਚਾਰਨੀ ਹੈ ਲਾਜ਼ਮੀ ਤੌਰ ਤੇ ਜਦੋਂ ਕੋਈ ਸਾਡਾ ਸਾਂਝਾ ਦਸਤਾਵੇਜ਼ ਬਣ ਜੂਗਾ ਉਹ ਪਬਲਿਕ ਡੋਮੇਨ ਚ ਹੋਵੇਗਾ ਤੁਸੀਂ ਇੱਕ ਇੱਕ ਸਵਾਲ ਲੈ ਲਓ ਗਰਾਜ ਸਾਹਿਬ ਇੱਕ ਸਵਾਲ ਹੈ ਕਿ ਇਹ ਕਿ ਹੈ ਮੈਮ ਤੇ ਐਸ ਕੇਐਮ ਨਾਨ ਪੋਲਿਟੀਕਲ ਜਿਹੜੀਆਂ ਮੀਟਿੰਗਸ ਹੋ ਰਹੀਆਂ ਆ ਸੈਂਟਰਲ ਗਵਰਨਮੈਂਟ ਦੇ ਨਾਲ ਇਨ ਬੀਟ ਕੋ ਇਹਨਾਂ ਅਗਰ ਦੋਨੋਂ ਪਲੇਟਫਾਰਮ ਕੋਈ ਡਿਸੀਜਨ ਲੈ ਲੈਂਦੇ ਨੇ ਜਿਹੜੀਆਂ ਉਹਨੇ ਆਪਣੀਆਂ ਮੰਗਾਂ ਨੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਤੋਂ ਬਾਅਦ ਐਸ ਕੇਐਮ ਉਹਨਾਂ ਦੇ ਨਾਲ ਕੀ ਡਿਸਕਸ ਕਰ ਰਿਹਾ ਉਹਨਾਂ ਮੰਗਾਂ ਨੂੰ ਲੈ ਕੇ ਤਕੋ ਅਸੀਂ ਉਹ ਵਿਚਾਰ ਚਰਚਾ ਸਾਥੀਆਂ ਨਾਲ ਪਹਿਲਾਂ ਵੀ ਕੀਤੀ ਹੈ ਹੁਣ ਵੀ ਕਰਦੇ ਹਾਂ ਜੇ ਸਾਨੂੰ ਕੋਈ ਲੱਗੂ ਕੀ ਅਸੀਂ ਹੁਣ ਸਲਾਹ ਮਸ਼ਵਰਾ ਕਰਕੇ ਹੀ ਇਹਨਾਂ ਨਾਲ ਕੋਈ ਗੱਲਬਾਤ ਕਰਿਆ ਕਰਾਂਗੇ ਜੇ ਸਾਨੂੰ ਕੋਈ ਫਰਕ ਧਰਕਣੀ ਲੱਗੂ ਅਸੀਂ ਉਹਨਾਂ ਨੂੰ ਨੋਟ ਕਰਿਆ ਦੂਸਰੇ ਪੱਖੀ ਤੋਂ ਰਾਤ ਦਾ ਨਾਮ ਮਤਾਂ ਜਿਹੜਾ ਤੁਹਾਨੂੰ ਕੋਈ ਫੀਡਬੈਕ ਦਿੱਤੀ ਹੈ ਦੋਨਾਂ ਮੋਰਚਿਆਂ ਨੇ ਕਿ ਕੀ ਗੱਲਬਾਤ ਤੁਹਾਡੀ ਹੋ ਇਹਨਾਂ ਦੀ ਹੋਈ ਐ ਸਰ ਨਹੀਂ ਇਸ ਇਸ਼ੂ ਤੇ ਸਾਡੀ ਕੋਈ ਗੱਲਬਾਤ ਅਸੀਂ ਹੋ ਸਕਦਾ ਇਸ ਤੋਂ ਬਾਅਦ ਲਈਏ ਕਿਉਂਕਿ ਤੁਸੀਂ ਬਾਰ-ਬਾਰ ਸਾਨੂੰ ਕਹਿ ਰਹੇ ਹੋ ਔਰ ਅਸੀਂ ਇਸ ਗੱਲ 'ਚ ਵੀ ਸੀਗੇ ਅਭਮਨਿਓ ਘਾੜਨ ਨਾਲ ਮਗਰੋਂ ਅਸੀਂ ਮਿਲਣਾ ਸਰ ਇੱਕ ਵਾਰ ਇੱਕ ਸਵਾਲ ਦਾ ਜਵ ਤੁਸੀਂ ਵਾਰ-ਵਾਰ ਜੇਕਰ ਕਰਦੇ ਹੋ ਅਭਿਮਨਿਉ ਪਹਾੜ ਦੀ ریکارڈ ਰਿਕਾਰਡਿੰਗ ਵਾਇਰਲ ਹੋਂਦੀ ਉਸ ਤੋਂ ਬਾਅਦ ਇੱਕ ਤਾਂ ਮਤਾ ਹੈ ਔਰ ਉਸ ਉਹ ਮੋਗਾ ਰੈਜ਼ੋਲੂਸ਼ਨ ਕਿੱਥੇ ਗਿਆ ਦੋਵਾਂ ਤੇਰਾ ਬਿਆਨ ਇੱਕੋ ਜਿਹੇ ਹੋ ਰਹੇ ਨੇ ਪਾਸੇ ਜਾਂ ਅਭਿਮਨਿਉ ਪਹਾੜ ਦੀ ਉਹ ਕਹਿੰਦੇ ਵੀ ਮੇਰੀ ਉਹ ਵਾਇਰਲ ਕਰ ਕਰਦੀ ਉਹ ਕੱਟ-ਕੱਟ ਕੇ ਸਿਆਸਤ ਦਾ ਕੰਮ ਕੀਤਾ ਰਾਜੇਵਾਲ ਸਾਹਿਬ ਦਾ ਬਿਆਨ ਦੂਸਰੀ ਤਰਫ ਤੋਂ ਆਉਂਦਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਕਾਫੀ ਕੁਝ ਨੋਟ ਕੀਤਾ ਹੈ ਇਧਰੋਂ ਵੀ ਆ ਰਹੇ ਨੇ ਇਧਰੋਂ ਵੀ ਆ ਰਹੇ ਨੇ ਦੋਨੇ ਪਾਸੇ ਸ਼ਾਰਟ ਬਿਆਨ ਆਉਂਦੇ ਨੇ ਅਸੀਂ ਸਾਰੇ ਕਹੇ ਸਾਥੀਆਂ ਨੂੰ ਵੀ ਤੁਸੀਂ ਉਹ ਸਾਨੂੰ ਨੋਟ ਕਰਾਓ ਜਿਹੜੇ ਇਧਰ ਆਉਂਦੇ ਨੇ ਜਿਹੜੇ ਉਧਰੋਂ ਆਏ ਨੇ ਅਸੀਂ ਵੀ ਨੋ ਤੇ ਇਹੇ ਅੱਗੇ ਵਾਸਤੇ ਦੇਖੋ ਪਹਿਲਾਂ ਤੁਹਾਨੂੰ ਐ ਸੀ ਕਿ ਵੀ ਮੋਗਰ ਰੈਲੀ ਤੋਂ ਪਹਿਲਾਂ ਖੁੱਲੇ ਆਮ ਇੱਕ ਦੂਜੇ ਤੇ ਬੋਲਦੇ ਸੀਗੇ ਉਦੋਂ ਬਾਅਦ ਤਾਂ ਇਹ ਇੱਕ ਟੋਕੜਾ ਡਰਾ ਬੰਦ ਹੋਇਆ ਹੁਣ ਅਸੀਂ ਜਿਹੜਾ ਇਹ ਨਿੱਕਾ ਮੋਟਾ ਕੁਐਸਚਨ ਉਠਦੇ ਨੇ ਵੀ ਕੋਈ ਕਿਤੇ ਦਾ ਬਿਆਨ ਦਿੰਦਾ ਜਾਂ ਕਿਸੇ ਦੇਤੇ ਕੋਈ ਬੋਲਦਾ ਅੱਗੇ ਵਾਸਤੇ ਅਸੀਂ ਨੋਟ ਕੀਤੇ ਨੇ ਦੋਨੇ ਪਾਸੇ ਨੋਟ ਕਰਵਾਏ ਨੇ ਇਧਰੋਂ ਵੀ ਕਰਵਾਇਆ ਨਾ ਉਧਰੋਂ ਵੀ ਅੱਗੇ ਵਾਸਤੇ ਕੋਈ ਵੀ ਨਾ ਬੋਲੇ ਇਸ ਤਰ੍ਹਾਂ ਉਹ ਰਹਾ ਬੰਦ ਕਰਨ ਵਾਸਤੇ ਤੁਹਾਡੀ ਸਹਿਮਤੀ ਬਣੀ। ਮਤਲਬ ਹੁਣ ਤੁਹਾਨੂੰ ਲੱਗਦਾ ਵੀ ਅੱਗੇ ਜਿਹੜੀ ਮੀਟਿੰਗ ਹੈ ਉਹ ਸਿਓਰ ਤੁਸੀਂ ਵੀ ਇੱਕਾ ਹੋ ਸਕਦਾ ਕਿਉਂਕਿ ਹਰੇਕ ਮੇੜੀ ਕਹੀ ਜਾਂਦਾ ਤੁਸੀਂ ਉਹ ਦੂਜੀ ਮੇੜੀ ਕਹਿੰਦੀ ਤੁਹਾਡੀ ਦੂਜੀ ਮੇੜੀ ਕਹਿੰਦੀ ਵੀ ਅਸੀਂ ਸਹੁਰਦਾ ਦੂਸਰੀ ਧਿਰ ਕਹਿੰਦੀ ਅਸੀਂ ਸਹੁਰਦਾ ਮਤਲਬ ਅਸਲ ਚ ਕੀ ਗੱਲ ਕਿੱਥੇ ਘੜਦੀ ਐ ਗਰਾਰੀ ਕਿੱਥੇ ਘੜ ਜਾਂਦੀ ਕੋਈ ਦੇਖੋ ਗਰਾਰੀ ਕਿਦਾ ਕਿਤੇ ਨਹੀਂ ਜਾਂੜਦੀ ਹੁਣ ਤਾਂ ਗਰਾਰੀ ਦਾ ਸਵਾਲ ਹੈ ਕਿਉਂਕਿ ਬਹੁਤ ਸੋਸਾਂ ਦੇ ਸਾਥੀ ਨਹੀਂ ਆਉਂਦੇ ਨੇ ਸਾਸੀ ਵੀ ਆਉਂਦੇ ਆ ਇਹ ਰਿਸਕ ਕੋਈ ਵੀ ਲੈਣ ਵਾਸਤੇ ਤਿਆਰ ਨਹੀਂ ਇਕੱਲਾ ਵੀ ਵੀ ਅਸੀਂ ਜਦੋਂ ਵੀ ਕਿਸੇ ਮੁੱਦੇ ਤੇ ਕਦੇ ਕਦੇ ਇੱਕੇ ਲਾਈਨ ਦੇ ਉੱਤੇ ਗੱਲਾਂ ਾੜ ਜਾਂਦੀਆਂ ਨੇ ਕਾਫੀ ਇਸ ਕਰਕੇ ਸਾਡੇ ਵਾਸਤੇ ਵਿਚਾਰ ਕੇ ਜਾਣਦਾ ਫਿਰ ਅਸੀਂ ਹੁਣ ਜਾਂਦੇ ਆਂ ਆਪਦੇ ਨਾਲ ਰਹਿ ਕਰਕੇ ਆਂਗੇ ਰਾਤ ਪਹਿਲਾਂ ਉਹਨਾਂ ਨਾਲ ਰਹਿ ਕਰਕੇ ਆ ਹੁਣ ਜਾ ਕੇ ਫਿਰ ਆਏ ਕਰਾਂਗੇ ਇਸ ਵਾਸਤੇ ਦਿੱਕਤਾਂ ਆਈਆਂ ਨੇ ਸਾਥੀ ਤੁਸੀਂ ਸਾਨੂੰ ਖੁਰਚੋ ਨਾ ਮੈਂ ਸਿਰਫ ਇੱਕੋ ਗੱਲ ਕਹਿਣੀ ਚਾਹੁੰਦਾ ਜਿਹੜੀ ਵੀ ਡਿਸਕਸ਼ਨ ਹੋ ਰਹੀ ਆ ਅਸੂਲ ਤੇ ਮੁੱਦਾ ਆਧਾਰ ਹੋ ਰਹੀ ਆ ਔਰ ਉਸੇ ਢੰਗ ਨਾਲ ਜੋ ਸਿਰੇ ਚੜ੍ਹ ਗਈ। ਇਸ ਮਾਮਲੇ ਜੋ ਵੀ ਅਸੂਲ ਤੇ ਮੁੱਦਾ ਦਾ ਅਰਥ ਗੱਲ ਹੀ ਰੱਖ ਰਹੇ ਨੇ ਅਸੀਂ ਵੀ ਰੱਖ ਰਹੇ ਆ। ਜੇਦੋਂ ਇਹਦੇ 'ਚ ਕੋਈ ਡਿਫਰੈਂਸਸ ਆਉਂਦੇ ਨੇ ਉਹਨਾਂ ਨੂੰ ਰਿਜ਼ੋਲਵ ਕਰਨ ਲਈ ਡੈਮੋਕਰੈਟਿਕ ਪ੍ਰੋਸੈਸ ਤੱਕ ਆਪਣੇ ਆਪਣੇ ਫੋਰਮ 'ਚ ਜਾਵਾਂਗੇ ਔਰ ਉਸ ਨੂੰ ਗੱਲ ਕਰਕੇ ਅੱਗੇ ਲਿਆਵਾਂਗੇ। ਜੇ ਨਹੀਂ ਜੇ ਦਾ ਮੈਂ ਕੁਐਸਚਨ 'ਚ ਇਹ ਦਿੰਨਾ ਕਿ ਅਸੀਂ ਲਗਾਤਾਰ ਯਤਨਸ਼ੀਲ ਹਾਂ। ਯਤਨਸ਼ੀਲ ਹਾਂ ਅਸੀਂ। ਉਸ ਯਤਨਸ਼ੀਲ ਦੇ ਵਿੱਚ ਪ੍ਰਿੰਸੀਪਲ ਪੋਜੀਸ਼ਨਾਂ ਦੇ ਉੱਪਰ ਆਪਣੀ ਆਪਣੀ ਗੱਲ ਕਹਿ ਰਹੇ ਆ। ਤੇ ਦੂਸਰੇ ਪਾਸੇ ਪੰਪਤਿਕ ਦਾ ਲਾਂਚੜਾ ਹੈਗਾ ਤੁਸੀਂ ਇਹ ਗੱਲ ਦੋਵਾਂ ਤਰ੍ਹਾਂ ਕੀਤੀ ਆਪਸ ਜਾਂ ਸਮਰਥਨ ਸੱਦਾ ਦੇਣਾ ਸੱਦਾ ਦੇਣਾ ਸੁਪਾਂਡਿੰਗ ਦਾ ਲਾਂਚੜਾ ਦੇਖੋ ਉਹਨਾਂ ਨੇ ਕਿਹਾ ਵੀ ਅਸੀਂ ਚਾਹ ਪੀਣ ਆਵਾਂਗੇ ਤਾਂ ਅਸੀਂ ਵੀ ਕੋਈ ਇਸ ਤਰ੍ਹਾਂ ਨਹੀਂ ਸਾਡੇ ਹੀ ਸਾਥੀ ਨੇ ਜੇ ਆ ਜਾਣਗੇ ਅਸੀਂ ਵੀ ਤਾਂ ਉੱਥੇ ਗਏ ਚੱਲੋ ਸੁਦਾ ਇਸ ਮਾਮਲੇ 'ਚ ਉਹ ਉੱਥੇ ਫਾਰਮ ਪੇਸ਼ ਕਰ ਮੈਂ ਸਿਰਫ ਇੱਕ ਇੱਕ ਸਵਾਲ ਦਾ ਜਵਾਬ ਦੇਣਾ ਉਹ ਸਾਥੀ ਆਲਰੇਡੀ ਬਾਹਰਾਂ ਤੇ ਬੈਠੇ ਹੋਏ ਨੇ ਅਸੀਂ ਇਸ ਮਾਮਲੇ 'ਚ ਆਪਣੀ ਐਸਕੇਐਮ ਦੀ ਕਾਲ ਇੰਪਲੀਮੈਂਟ ਕਰਨ ਜਾ ਰਹੇ ਹਾਂ ਸਾਡੇ ਵੱਲੋਂ ਅਪੀਲ ਆ ਉਹਨਾਂ ਨੂੰ ਕਿ ਉਹ ਜਿਸ ਫੋਰਮ 'ਚ ਵੀ ਇਸ ਦੇ ਮਾਮਲੇ 'ਚ ਸਮਰਥਨ 'ਚ ਕੁਝ ਕਰ ਸਕਦੇ ਨੇ ਉਹ ਕਰ ਇਸ ਮਾਮਲੇ 'ਚ ਕੋਈ ਦੁਰਾਮਨ ਜੇ ਉਹ ਆਉਣਗੇ ਤਾਂ ਇਹ ਇਹ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਲੱਗਦਾ ਨਹੀਂ ਲੱਗਦਾ ਨਹੀਂ ਉਹ ਪੈਰਲਲ ਪ੍ਰੋਗਰਾਮ ਹੋ ਜਾਏਗਾ ਇਟਸ ਨਾਟ ਅ ਇਟਸ ਨਾਟ ਅ ਪੈਰਲਲ ਪ੍ਰੋਗਰਾਮ ਐਸਕੇਐਮ ਆਪਣੇ ਇਹਨਾਂ ਸੱਦਿਆਂ ਨੂੰ ਸਾਰੇ ਦੇਸ਼ 'ਚ ਲਾਗੂ ਕਰ ਰਿਹਾ ਹੈ ਹਾਲੇ ਹਾਲੇ ਸਾਡੇ ਚ ਅੰਦਰ ਡਿਸਕਸ਼ਨ ਹੈ ਅਸੀਂ ਨੇੜੇ ਲੱਗ ਰਹੇ ਹਾਂ ਇਸ ਨੂੰ ਜਦੋਂ ਅਸੀਂ ਕਿਸੇ ਘਟੂ ਘਟ ਕਾਮਨ ਮਿਨੀਮਮ ਅੰਡਰਸਟੈਂਡਿੰਗ ਤੇ ਪਹੁੰਚ ਜਾਗੇ ਜਦੋਂ ਸਾਰੀ ਚੀਜ਼ ਨੂੰ ਉਹ ਡਰਾਫਟ ਵੀ ਪਬਲਿਕ ਹੋ ਜਾਊਗਾ ਤੇ ਤੁਹਾਡੇ ਸਾਹਮਣੇ ਵੀ ਆ ਜਾਊਗਾ ਕਿ ਕੋਲ ਕੋਈ ਸਾਂਝੀ ਤੇ ਉਸ ਤੋਂ ਬਾਅਦ ਪੰਜ ਕਿੱਤੇ ਜਿਹੜੀ ਮੀਟਿੰਗ ਤੇ ਇਹ ਵੀ ਕਿਤੇ ਵੀ ਇਹੋ ਜਿਹਾ ਪੁਆਇੰਟ ਨਹੀਂ ਆ ਵੀ ਮਿਨੀਮਮ ਇਕਤਾ ਬਣਦੀ ਹੋਵੇ ਕਿ ਬਾਕੀ ਸਾਥੀ ਵੀ ਬੈਠੇ ਨੇ ਜਿਹੜਾ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲੱਗਣ ਜਾ ਰਿਹਾ ਦੇਖ ਲਓ ਤੁਹਾਨੂੰ ਪਤਾ ਆ ਭਈ ਮਿੱਲਾਂ ਚੱਲਦੀਆਂ ਉਹ तकरीबन 3 ਮਹੀਨੇ ਹੋ ਗਏ 4 ਕ ਮਹੀਨੇ ਦਾ ਸੀਜ਼ਨ ਹੁੰਦਾ ਸ਼ੂਗਰ ਮਿੱਲਾਂ ਦਾ ਮਾਈਕ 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 ਕੋ ਕਰੋ ਜੰਗ ਸ਼ੂਗਰ ਮਿੱਲਾਂ ਦਾ तकरीबन ਜਿਹੜੀ ਡਾਈਵਰਸਿਫਿਕੇਸ਼ਨ ਦੀ ਸਰਕਾਰ ਗੱਲ ਕਰਦੀ ਆ ਕਿ ਬਦਲਾਅ ਲੈ ਕੇ ਆਓ ਝੋਨੇ ਦਾ ਪਾਣੀ ਥੱਲੇ ਜਾਂਦਾ ਆ ਆਲਰੇਡੀ ਕਿਸਾਨ ਲੱਗੇ ਹੋਏ ਆ ਗੰਨਾ ਕਾਸ਼ਤਕਰ ਲੱਗੇ ਹੋਏ ਸੋ 60 ਰੁਪਏ 50 ਪੈਸੇ ਜਿਹੜੇ ਆ ਪੰਜਾਬ ਸਰਕਾਰ ਨੇ ਦੇਣੇ ਮੰਨੇ ਸੀ ਕਿਸਾਨਾਂ ਨੂੰ ਅੱਜ 3 ਮਹੀਨੇ ਹੋ ਗਏ ਤੇ ਚੌਥਾ ਮਹੀਨਾ ਲਾਸਟ ਮਹੀਨਾ ਹੁੰਦਾ ਗੰਨਾ ਕਾਸ਼ਤਕਰਾਂ ਦਾ ਤਾਂ ਮਿੱਲਾਂ ਚੱਲਣ ਦਾ ਸੋ ਹਾਲ ਤੱਕ ਪੰਜਾਬ ਸਰਕਾਰ ਚੁੱਪ ਬੈਠੀ ਆ ਇਹ ਵੀ ਮੰਗ ਉਹਦੇ ਵਿੱਚ ਅਸੀਂ ਰੱਖੀ ਹੋਈ ਆ ਜਿਹੜਾ ਚੱਲੀ ਗੜ ਮੋਰਚਾ ਜੰਗਲੀ ਸੂਰਾਂ ਦਾ ਵਾਰਾ ਪਸ਼ੂਆਂ ਦਾ ਤੇ ਹੋਰ ਸਾਡੀਆਂ ਕਾਫੀ ਮੰਗਾਂ ਨੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਭਾਈ ਮੋਰਚੇ ਨਾਲ ਲਾਓ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਤੁਸੀਂ ਮੰਨੋ ਨਹੀਂ ਤਾਂ ਫਿਰ ਉਹਨਾਂ ਨਾਲੇ ਸਮੇਂ ਦੇ ਵਿੱਚ ਮਜਬੂਰਨ ਜਿਹੜੇ ਆ ਮੋਰਚੇ ਲਾਉਣੇ ਪੈਣਗੇ ਠੀਕ ਆ ਠੀਕ ਆ ਜੀ